ASI Kawaljit Singh, ਹਾਂਜੀ, ਅੰਮ੍ਰਿਤਸਰ ਦਿਹਾਤੀ। ਸਾਨੂੰ ਕੋਈ ਵੀ 112 ਨੰਬਰ ਤੋਂ ਕਾਲ ਆਉਂਦੀ, ਕੰਟਰੋਲ ਰੂਮ ਤੋਂ ਮੈਸੇਜ ਆ ਜਾਂਦਾ, ਉਸ ਵੇਲੇ ਤੁਰੰਤ ਅਸੀਂ ਜਲਦੀ ਤੋਂ ਜਲਦੀ ਉਹਨੂੰ ਕਵਰ ਕਰਦੇ ਹਾਂ। ਵਧੀਆ ਤਰੀਕੇ ਨਾਲ ਸਾਰੇ ਜਿੱਥੇ ਜਿੱਥੇ ਗੱਡੀ ਲੱਗੀ, ਬਹੁਤ ਹੀ ਜਾਨਾਂ ਦੀ ਇਹਨਾਂ ਬਚਾਅ ਕਰਵਾਇਆ ਜੀ।
ਸਾਡਾ ਰੂਟ ਹੈ ਸਰ ਦਬੁਰਜੂ ਤੋਂ ਲੈ ਕੇ ਸਫੀਪੁਰ ਤੱਕ ਹੈ। ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਹੈ, ਸਾਨੂੰ ਕੰਟਰੋਲ ਰੂਮ ਤੋਂ ਕਾਲ ਆ ਜਾਂਦੀ ਹੈ। ਅਸੀਂ ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਤੇ ਮੌਕਾ ਸੰਭਾਲਦੇ ਹਾਂ। ਜੇ ਜ਼ਖਮੀ ਦੀ ਹਾਲਤ ਨੋਰਮਲ ਹੋਵੇ ਤਾਂ ਉਹਨੂੰ ਫਸਟ ਏਡ ਦੇ ਦਿੱਤੀ ਜਾਂਦੀ ਹੈ ਤੇ ਜੇ ਹਾਲਤ ਗੰਭੀਰ ਹੋਵੇ ਤਾਂ ਉਹਨੂੰ ਹਸਪੀਟਲ 'ਚ ਭਰਤੀ ਕਰਾ ਦਿੱਤਾ ਜਾਂਦਾ।
ਸਾਡੇ ਕੋਲ ਹਾਈਟੈਕ ਗੱਡੀਆਂ ਪ੍ਰੋਵਾਈਡ ਹਨ, ਜਿਹਦੇ ਵਿੱਚ ਇਹ ਗੱਡੀ 'ਚ ਕੈਮਰਾ ਵੀ ਲੱਗਾ ਹੈ, ਸਾਡੇ ਬੋਡੀ ਕੈਮਰਾ ਵੀ ਲੱਗਾ ਹੋਇਆ ਹੈ, ਜਿਹਦੇ ਵਿੱਚ ਅਸੀਂ ਜੋ ਵੀ ਸਾਰਾ ਕੁਝ ਆਨਲਾਈਨ ਰਿਕਾਰਡ ਕੀਤਾ ਜਾਂਦਾ ਹੈ। ਪੈਟਰੋਲਿੰਗ ਦੇ ਦੌਰਾਨ ਜੇਕਰ ਕੋਈ ਸਾਨੂੰ ਗੱਡੀ ਖਰਾਬ ਹੋਈ ਰੋਡ ਤੇ ਮਿਲਦੀ ਹੈ, ਤਾਂ ਉਹਨੂੰ ਕੀ ਹੈ, ਟੋਚਨ ਪਾ ਕੇ ਸਾਈਡ ਕਰਵਾਇਆ ਜਾਂਦਾ ਹੈ, ਰੂਟ ਕਲੀਅਰ ਕਰਵਾਇਆ ਜਾਂਦਾ ਹੈ।
ਟ੍ਰੈਫਿਕ ਸੁਚਾਰੂ ਕਰਨਾ ਤੇ ਰੂਟ ਡਾਇਵਰਸ਼ਨ ਤਿਆਰ ਕਰਨਾ, ਜਿਵੇਂ ਕਈ ਵਾਰ ਸੜਕ ਬਲੋਕ ਵੀ ਹੋ ਜਾਂਦੀ ਹੈ ਐਕਸੀਡੈਂਟ ਨਾਲ। ਐਕਸੀਡੈਂਟ ਹੁੰਦਾ ਦੋ ਪੱਖਾਂ 'ਚ ਤੇ ਵਿੱਚ ਵਾਦ ਵਿਵਾਦ ਹੁੰਦਾ, ਉਹ ਵੀ ਸਾਨੂੰ ਮੈਨੇਜ ਕਰਨਾ ਪੈਂਦਾ ਸੀ, ਉਹ 'ਚ ਵੀ ਵਿਸ਼ੇਸ਼ ਧਿਆਨ ਦਿੰਦੇ ਆ।
ਇਸੇ ਕਰਕੇ SSF ਬਣਾਈ ਕਿ ਤੁਸੀਂ ਇਕੱਲੀਆਂ ਸੜਕਾਂ ਤੇ ਰਹਿਣਾ। ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ, ਆਰੀ ਦੇ ਬਲੇਡ ਨੇ, ਟੋਚਨ ਨੇ, ਫਸਟ ਏਡ ਦਾ ਸਮਾਨ ਹੈ, ਨਵੀਂ ਵਰਦੀ ਦਿੱਤੀ ਉਹਨਾਂ ਨੂੰ ਤੇ 15 ਦਿਨਾਂ 'ਚ ਸਿਰਫ 13 ਮੌਤਾਂ ਨੇ। ਫਿਰ ਇੱਕ ਦਿਨ 'ਚ 17 ਸੀਗੇ।